ਪ੍ਰਾਪਤ ਹੋਇਆ। ਗੁਰਦੁਆਰਾ ਚਿੱਟਾ ਸ਼ੇਰ ਨੇੜੇ ਪਿੰਡ ਜੋਧੇ ਸੇਰੋਂ, ਬਿਆਸ ਤੋਂ ਜਿਹੜਾ ਰੋਡ ਸੇਰੋਂ ਬਾਘਾ ਵੱਲ ਨੂੰ ਜਾਂਦਾ, ਰੋਡ ਦੇ ਉੱਤੇ ਸਥਿਤ ਪਿੰਡ ਬੁੱਢਾ ਥੀ ਔਰ ਇਹ ਗੁਰੂ ਘਰ ਦਾ ਨਾਂ ਹੈਗਾ ਚਿੱਟਾ ਸ਼ੇਰ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇਸ ਸਥਾਨ ਤੇ ਆ ਕੇ ਚਰਨ ਪਾਏ। ਇੱਧਰ ਤੁਸੀਂ ਦੇਖੋਗੇ ਠਾਠਾ ਮਾਰਦਾ ਬਿਆਸਾ ਦਰਿਆ ਹੈ। ਐਸੀ ਦਿਲ ਮੋਹਿਕ, ਰਮਣੀਕ, ਦਿਲ ਨੂੰ ਛੂਹਣ ਵਾਲੀ ਜਗ੍ਹਾ ਹੈ, ਸਥਾਨ ਹੈ। ਉਹ ਆਪਾਂ ਦਰਬਾਰ ਦੇ ਅੰਦਰ ਜਾਣਾ ਹੈ, ਮੱਥਾ ਟੇਕਣਾ ਗੁਰੂ ਮਹਾਰਾਜ ਦੇ ਚਰਨਾਂ 'ਚ। ਮਹਾਰਾਜ ਨੇ ਸੁਭਾਗ ਪ੍ਰਾਪਤ ਬਖਸ਼ੇ ਨੇ। ਸਥਾਨ ਹੈ ਜੀ ਗੁਰਦੁਆਰਾ ਚਿੱਟਾ ਸ਼ੇਰ। ਮੇਰੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ। ਮਹਾਰਾਜ ਖੁਸ਼ੀਆਂ ਖੇੜੇ ਬਖਸ਼ੇ। ਸਥਾਨ ਤੇ ਨਤਮਸਤਕ ਹੋ ਰਿਹਾ। ਕਿਸੇ ਨੇ ਪੈਸੇ ਮਹਾਰਾਜ ਨੂੰ ਚੜਾਏ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਗੁਰੂ ਮਹਾਰਾਜ ਦੇ ਜਿੱਥੇ ਚਰਨ ਪਏ ਨੇ, ਜਿਹੜੇ ਸਥਾਨਾਂ ਤੇ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਚਿੱਟਾ ਸ਼ੇਰ ਗੁਰਦੁਆਰਾ, ਜਦੋਂ ਵੀ ਕਿਤੇ ਸੁਭਾਗ ਪ੍ਰਾਪਤ ਹੋਵੇ, ਆ ਕੇ ਜ਼ਰੂਰ ਦਰਸ਼ਨ ਮੇਲੇ ਕਰੋ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਇੱਥੇ ਇੱਕ ਫਕੀਰ ਸਾਈਂ ਜਿਹੜਾ ਮਹਾਰਾਜ ਜੀ ਨੂੰ ਮੰਨਦਾ ਸੀ, ਮਹਾਰਾਜ ਜੀ ਨੇ ਦਰਸ਼ਨ ਮੇਲੇ ਦਿੱਤੇ। ਦਾਸ ਦੇ ਪਿੰਡ ਸੇਰੋਂ ਬਾਘਾ ਵੀ ਗਏ, ਕਰਤਾਰਪੁਰ ਸਾਹਿਬ, ਜਿੱਥੇ ਜੇ ਕਿਸੇ ਬੱਚੇ ਨੂੰ ਸੋਕੜਾ ਪੈ ਜੇ, ਪੰਜ ਉੱਥੇ ਮਹਾਰਾਜ ਦੀ ਮਨੌਤ ਨਾਲ ਦਰਸ਼ਨ ਮੇਲੇ ਕਰ ਲਓ ਤੇ ਸੋਕੜਾ ਦੂਰ ਹੋ ਜਾਂਦਾ। ਇਹ ਗੁਰਦੁਆਰਾ ਚਿੱਟਾ ਸ਼ੇਰ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ। ਇੱਥੇ ਬੈਠ ਕੇ ਦਾਸ ਆਪਣੇ ਮਾਲਕ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵੇਗਾ।